ਅੰਮ੍ਰਿਤਸਰ ਦੇ ਨਾਲ ਲੱਗਦੇ ਮਜੀਠਾ ਹਲਕੇ ਦੇ ਵਿੱਚ ਕਈ ਲੋਕਾਂ ਦੀ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਮੌਤ ਹੋ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਜਿੱਥੇ ਨਸ਼ਿਆਂ ਵਿਰੁੱਧ ਜਿਹੜੀ ਜੰਗ ਚੱਲ ਰਹੀ ਹੈ, ਉੱਥੇ ਹੀ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਨੇ ਸਾਹਮਣੇ ਆ ਰਹੀਆਂ ਨੇ। ਉੱਥੇ ਡੀਜੀਪੀ ਪੰਜਾਬ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਕਿਹਾ ਗਿਆ ਸੀ ਕਿ 31 ਮਈ ਤੱਕ ਜਿਹੜਾ ਹੈ ਨਸ਼ਾ ਖਤਮ ਕਰ ਦਿੱਤਾ ਜਾਵੇਗਾ। ਮਗਰ ਤੁਹਾਨੂੰ ਦੱਸ ਦਈਏ ਕਿ ਕੁਝ ਕੁ ਦਿਨ ਪਏ ਆ 31 ਮਈ ਨੂੰ ਤੇ ਮਗਰ ਹੁਣ ਇਸ ਤਰ੍ਹਾਂ ਦੇ ਹਾਲਾਤ ਜਿਹੜੇ ਉਹ ਬਣ ਰਹੇ ਆ, ਕਈ ਲੋਕਾਂ ਦੀ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਮੌਤ ਹੋ ਚੁੱਕੀ ਹੈ। ਹੁਣ ਜ਼ਿੰਮੇਵਾਰ ਕੌਣ ਹੋਵੇਗਾ? ਕਿਉਂਕਿ ਪੰਜਾਬ ਸਰਕਾਰ ਵੱਲੋਂ ਵੀ ਕਈ ਦਾਅਵੇ ਕੀਤੇ ਗਏ। ਪੰਜਾਬ ਸਰਕਾਰ ਵੱਲੋਂ ਕਿਹਾ ਗਿਆ ਕਿ ਨਸ਼ਾ ਜਿਹੜਾ ਹੈ ਜਲਦ ਤੋਂ ਜਲਦ ਖਤਮ ਕਰ ਦਿੱਤਾ ਜਾਵੇਗਾ 31 ਮਈ ਤੱਕ। ਪੰਜਾਬ ਦੇ ਡੀਜੀਪੀ ਵੱਲੋਂ ਵੀ ਕਿਹਾ ਗਿਆ ਕਿ ਨਸ਼ਾ ਜਿਹੜਾ ਹੈ ਪੰਜਾਬ ਨੂੰ ਨਸ਼ਾ ਮੁਕਤ ਬਣਾ ਦਿੱਤਾ ਜਾਏਗਾ। ਫਿਲਹਾਲ ਅਸੀਂ ਅੰਮ੍ਰਿਤਸਰ ਦੇ ਸਿਵਲ ਹਸਪੀਟਲ 'ਚ ਮੌਜੂਦ ਹਾਂ। ਤੁਹਾਨੂੰ ਦੱਸ ਦਈਏ ਕਿ ਇੱਥੇ ਪੋਸਟਮਾਰਟਮ ਲਈ ਜਿਹੜੀਆਂ ਲਾਸ਼ਾਂ ਨੇ ਉਹ ਜ਼ਰੂਰ ਆ ਰਹੀਆਂ ਨੇ ਤੇ ਲੋਕ ਜ਼ਰੂਰ ਇੱਥੇ ਰੋਂਦੇ ਕੁਰਲਾਉਂਦੇ ਹੋਏ ਦਿਖਾਈ ਦੇ ਰਹੇ ਨੇ। ਅਸੀਂ ਕਾਂਗਰਸ ਸਰਕਾਰ ਦੀ ਗੱਲ ਕਰਦੇ ਹਾਂ, 2020 ਦੇ ਵਿੱਚ 100 ਤੋਂ ਵੱਧ ਜਿਹੜਾ ਤਰਨ ਤਾਰਨ ਦੇ ਵਿੱਚ ਮੌਤਾਂ ਹੋਈਆਂ ਸੀ, ਉਦੋਂ ਵੀ ਕੋਈ ਜ਼ਿੰਮੇਵਾਰ ਨਹੀਂ ਛਡਾਇਆ ਗਿਆ। ਮਗਰ ਹੁਣ ਜਿਹੜੇ ਘਰਾਂ ਦੇ ਘਰ ਉੱਜੜ ਰਹੇ ਨੇ, ਉਹ ਜ਼ਿੰਮੇਵਾਰ ਕੌਣ ਹੋਵੇਗਾ? ਫਿਲਹਾਲ ਅਸੀਂ ਜਿਹੜੀਆਂ ਤਸਵੀਰਾਂ ਦਿਖਾ ਰਹੇ ਹਾਂ ਅੰਮ੍ਰਿਤਸਰ ਦੇ ਸਿਵਲ ਹਸਪੀਟਲ ਪੋਸਟਮਾਰਟਮ ਦੀਆਂ ਦਿਖਾ ਰਹੇ ਹਾਂ ਤੇ ਤੁਸੀਂ ਇਹ ਜਿਹੜੀਆਂ ਰੋਂਦੀਆਂ ਕੁਰਲਾਉਂਦੀਆਂ ਜਿਹੜੀਆਂ ਤਸਵੀਰਾਂ ਨੇ ਪਿੰਡ ਦੀਆਂ ਵੀ ਸਾਹਮਣੇ ਆ ਰਹੀਆਂ ਨੇ ਕਿ ਤੇ ਜ਼ਹਿਰੀਲੀ ਸ਼ਰਾਬ, ਕਿਉਂਕਿ ਕਾਰਵਾਈ ਜਿਹੜੀ ਹੈ ਉਹ ਜ਼ਰੂਰ ਕਹਿ ਦਿੱਤਾ ਜਾਂਦਾ ਹੋਵੇਗੀ, ਮਗਰ ਫਿਲਹਾਲ ਕੋਈ ਵੀ ਜ਼ਿੰਮੇਵਾਰ ਨਹੀਂ ਠਹਿਰਾਇਆ ਜਾਂਦਾ ਸੀ। ਗੱਲਬਾਤ ਵੀ ਕਰਾਂਗੇ, ਸਾਡੇ ਨਾਲ ਸੀਨੀਅਰ ਅਧਿਕਾਰੀ ਵੀ ਜਿਹੜੇ ਇੱਥੇ ਮੌਜੂਦ ਨੇ, ਐਸਐਮਓ ਸਾਹਿਬ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਇਸ ਮਾਮਲੇ ਦੇ ਵਿੱਚ ਕੀ ਕਹਿਣਾ। ਸਾਡੇ ਨਾਲ ਸੀਨੀਅਰ ਅਧਿਕਾਰੀ ਮੌਜੂਦ ਨੇ। ਸਰ, ਕੀ ਨਾਮ ਹੈ, ਡੈਜ਼ਿਗਨੇਸ਼ਨ ਦੱਸੋ।
ਮੈਂ doctor Swaranjit Dhawan, senior medical officer, civil ਹਸਪਤਾਲ ਅੰਮ੍ਰਿਤਸਰ ਗੱਲ ਕਰ ਰਿਹਾ। ਰਾਤੀ ਤਕਰੀਬਨ 1 ਵਜੇ ਮਾਨਯੋਗ ਸਿਵਲ ਸਰਜਨ ਮੈਡਮ ਡਾਕਟਰ ਕਿਰਨ ਜੀ ਦਾ ਮੈਨੂੰ ਫੋਨ ਆਇਆ ਵੀ ਮਜੀਠੇ ਦੇ ਨਾਲ ਪਿੰਡ ਥਰੀਏਵਾਲ 'ਚ ਕੋਈ ਮੰਦਭਾਗੀ ਘਟਨਾ ਘਟ ਗਈ ਹੈ, ਵੀ ਜ਼ਹਿਰੀਲੀ ਸ਼ਰਾਬ ਪੀਣ ਨਾਲ ਕੁਝ ਲੋਕਾਂ ਦੀ ਮੌਤ ਹੋ ਗਈ ਹੈ ਤੇ ਉਹਨਾਂ ਦੀਆਂ ਬਾਡੀਜ਼ ਇੱਥੇ ਸ਼ਿਫਟ ਕਰਨੀਆਂ। ਸੋ ਉਹਨਾਂ ਨੂੰ ਡੀਸੀ ਸਾਹਿਬ ਵੱਲੋਂ ਦਿਸ਼ਾ ਨਿਰਦੇਸ਼ ਇਹ ਦਿੱਤੇ ਗਏ। ਮੈਂ 1:30 ਵਜੇ ਦੇ ਆਸ-ਪਾਸ ਸਿਵਲ ਹਸਪਤਾਲ ਅੰਮ੍ਰਿਤਸਰ ਆਇਆ, ਆਪਣੀਆਂ ਐਂਬੂਲੈਂਸਸ ਵਗੈਰਾ ਤਿਆਰ ਕੀਤੀਆਂ। ਇੱਥੇ ਡੀਐਸਪੀ ਸਾਹਿਬ ਵੀ ਆ ਗਏ ਸੀਗੇ, ਸ਼੍ਰੀਮਾਨ ਧਰਮਿੰਦਰ ਕਲਿਆਣ ਜੀ, ਐਂਡ ਐਂਬੂਲੈਂਸਸ ਤਿਆਰ ਕਰਕੇ ਐਸਐਮਓ ਮਜੀਠਾ ਜੀ ਨਾਲ ਟਾਈ ਅਪ ਕਰਕੇ ਐਂਬੂਲੈਂਸਸ ਉੱਥੋਂ ਭੇਜੀਆਂ। 4:30 ਵਜੇ ਦੇ ਆਸ-ਪਾਸ ਸਾਡੀ ਐਂਬੂਲੈਂਸਸ 9 ਡੈੱਡ ਬਾਡੀਜ਼ ਲੈ ਕੇ ਇੱਥੇ ਪਹੁੰਚ ਗਈਆਂ, ਕਿਉਂਕਿ ਸਾਡੀ ਮੋਰਚਰੀ ਫੁੱਲ ਹੁੰਦੀ ਹੈ, ਜ਼ਿਆਦਾਤਰ 6 ਹੀ ਬਾਡੀਜ਼ ਰੱਖਣ ਦੀ ਜਗ੍ਹਾ ਹੈ। Then ਫਿਰ ਅਸੀਂ ਬਰਫ਼ ਵਗੈਰਾ ਦਾ ਅਰੇਂਜ ਕੀਤਾ ਡੀਐਸਪੀ ਸਾਹਿਬ ਦੇ ਨਾਲ ਜਾ ਕੇ ਤੇ 9 ਬਾਡੀਜ਼ ਆਪਣੇ ਹਾਲ 'ਚ ਉੱਥੇ ਰਖਵਾਈਆਂ।
ਹੁਣ ਦੀ ਗੱਲ ਕਰੀਏ, ਹੁਣ ਤੱਕ ਕਿੰਨੀਆਂ ਮੌਤਾਂ ਹੋ ਚੁੱਕੀਆਂ?
ਹੁਣ ਤੱਕ ਸਾਡੇ ਕੋਲ 12 ਡੈੱਡ ਬਾਡੀਜ਼ ਆ ਚੁੱਕੀਆਂ ਤੇ ਇੱਕ ਔਨ ਦਾ ਵੇ ਹੈ ਕਹਿੰਦੇ। 13 ਦੀ ਮੌਤ ਹੋ ਚੁੱਕੀ ਆ। ਤਿੰਨ ਚਾਰ ਮਰੀਜ਼ ਕਹਿੰਦੇ ਆ ਗੁਰੂ ਨਾਨਕ ਦੇਵ ਹਸਪਤਾਲ ਦਾਖਲ ਨੇ, ਇੱਕ ਸਾਡੇ ਕੋਲ ਵੀ ਦਾਖਲ ਹੈ ਜਿਹੜਾ 5:15 ਮੈਂ ਆਪਣੀ ਸੁਪਰਵਿਜ਼ਨ ਦਾਖਲ ਕਰਾਇਆ, ਉਹ ਬਿਲਕੁਲ ਠੀਕ ਹੈ। ਗੁਰੂ ਨਾਨਕ ਦੇਵ ਹਸਪਤਾਲ ਵਾਲੇ ਵੀ ਹੋਪਫੁਲੀ ਠੀਕ ਹੀ ਨੇ। ਐਂਡ 12-13 ਮੌਤਾਂ, 13 ਦੀ ਆਲਮੋਸਟ ਪੁਸ਼ਟੀ ਜਿਹੜੀ ਪੁਸ਼ਟੀ ਹੋ ਚੁੱਕੀ ਹੈ।
ਕੰਡੀਸ਼ਨ ਕਹਿ ਸਕਦੇ ਠੀਕ, ਸ਼ੁਕਰੀਆ ਸਰ। ਸੋ ਇਹ ਸਨ ਸੀਨੀਅਰ ਅਧਿਕਾਰੀ ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ, ਜਿਨ੍ਹਾਂ ਦਾ ਇਹੀ ਕਹਿਣਾ ਹੈ ਕਿ 13 ਤੋਂ ਜ਼ਿਆਦਾ ਜਿਹੜੇ ਲੋਕਾਂ ਦੀ ਮੌਤ ਹੋ ਚੁੱਕੀ ਹੈ ਤੇ ਕੁਝ ਲੋਕ ਜਿਹੜੇ ਆ ਗੁਰੂ ਨਾਨਕ ਹਸਪੀਟਲ ਦੇ ਵਿੱਚ ਐਡਮਿਟ ਹੈ। ਮਗਰ ਸਵਾਲ ਇਹ ਉੱਠਦਾ ਹੈ ਕਿ ਡੀਜੀਪੀ ਪੰਜਾਬ ਵੱਲੋਂ ਕਿਹਾ ਗਿਆ ਕਿ 31 ਮਈ ਤੱਕ ਨਸ਼ਾ ਖਤਮ ਹੋਏਗਾ, ਮਗਰ ਨਸ਼ਾ ਇਸ ਤਰ੍ਹਾਂ ਪਨਾਹ ਦੇ ਰਿਹਾ ਹੈ ਲੋਕਾਂ ਦੇ ਘਰਾਂ ਦੇ ਵਿੱਚ, ਘਰ ਦੇ ਘਰ ਬਰਬਾਦ ਕਰ ਰਿਹਾ ਹੈ। 31 ਮਈ ਥੋੜੇ ਦਿਨਾਂ ਦੇ ਵਿੱਚ ਹੈ, ਮਗਰ ਉਸ ਤੋਂ ਪਹਿਲਾਂ ਇਸ ਤਰ੍ਹਾਂ ਦੀਆਂ ਮੌਤਾਂ ਜਿਹੜੀਆਂ ਨੇ ਜ਼ਹਿਰੀਲੀ ਸ਼ਰਾਬ ਦੇ ਨਾਲ ਹੋਈਆਂ ਨੇ। ਅਸੀਂ ਪਿੰਡ ਵਾਸੀਆਂ ਦੇ ਨਾਲ ਵੀ ਗੱਲਬਾਤ ਕਰਾਂਗੇ, ਮਗਰ ਕਸੂਰ ਕਿਹਦਾ ਹੈ? ਵੱਡਾ ਸਵਾਲ ਇਹ ਹੈ ਕਿ ਕਸੂਰ ਕਿਹਦਾ ਹੈ, ਕਿਉਂਕਿ ਹਰ ਵਾਰ ਸਰਕਾਰਾਂ ਆਉਂਦੀਆਂ ਨੇ। ਕਾਂਗਰਸ ਸਰਕਾਰ ਵੇਲੇ ਵੀ 2020 ਦੇ ਵਿੱਚ 100 ਤੋਂ ਵੱਧ ਮੌਤਾਂ ਹੋਈਆਂ ਸਨ ਇਸ ਤਰ੍ਹਾਂ ਹੀ, ਕਈ ਘਰ ਉੱਜੜ ਗਏ। ਮਗਰ ਹੁਣ ਉਸ ਤੋਂ ਬਾਅਦ ਇਹ ਤਸਵੀਰ ਦੇਖ ਰਹੇ ਹਾਂ ਜਿੱਥੇ ਕਿ ਕਈ ਘਰ ਜਿਹੜੇ ਉਜੜੇ ਹੋਏ ਦਿਖਾਈ ਦੇ ਰਹੇ ਨੇ। ਤੇ ਫਿਲਹਾਲ ਅਸੀਂ ਸਿਵਲ ਹਸਪੀਟਲ ਦੇ ਮੌਜੂਦ ਹਾਂ, ਜਿੱਥੇ ਕਿ ਦੇਖਣ ਨੂੰ ਮਿਲ ਰਿਹਾ 5 ਮਿੰਟ ਦਾ ਸਮਾਂ ਨਹੀਂ ਲੱਗਦਾ ਕਿ ਲਾਸ਼ਾਂ ਜਿੱਥੇ ਆਉਣ ਪੋਸਟਮਾਰਟਮ ਲਈ ਪਹੁੰਚ ਰਹੀਆਂ ਨੇ। ਅਸੀਂ ਪਿੰਡ ਵਾਸੀਆਂ ਦੇ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਦਾ ਕੀ ਕਹਿਣਾ।
ਰਾਤੀ ਦਾਰੂ ਦੂਰੂ ਪੀਤੀ ਸੀ।
ਕਿਹੜਾ ਪਿੰਡ ਹੈ?
ਪਿੰਡ ਭੰਗਾਲੀ।
ਉਮਰ ਕਿੰਨੀ ਸੀ ਇਹਨਾਂ ਦੀ? ਕੀ ਨਾਮ?
ਉਮਰ ਦੀ
50 ਸਾਲ ਦੀ। ਕੀ ਨਾਂ ਜੀ?
ਇਕਬਾਲ ਸਿੰਘ।
ਇਕਬਾਲ ਸਿੰਘ। ਇਹ ਹੋਰ ਵੀ ਪਿੰਡ ਚ ਮੌਤਾਂ ਹੋਈਆਂ?
ਹਾਂਜੀ।
ਕਿੰਨੀਆਂ ਕੁ ਮੌਤਾਂ ਹੋ ਚੁੱਕੀਆਂ ਸੀ?
ਇਹੋ ਕੋਈ ਪੰਜ ਛੇ ਮੌਤਾਂ ਹੋਈਆਂ।
ਤੇ ਦੇਸੀ ਦਾਰੂ ਪੀਂਦੇ ਸੀ?
ਹਾਂ, ਦੇਸੀ।
ਕਿੱਥੋਂ ਲੈਂਦੇ ਸੀ?
ਕਿੱਥੋਂ ਆਈ?
ਉਹ ਤੋਂ ਪਿੰਡੋਂ ਦੇ ਵਿੱਚ, ਪਿੰਡੋਂ ਦੇ ਵਿੱਚ ਹੁੰਦੇ ਸੀ।
ਹਾਂਜੀ ਭਾਜੀ,
ਭਾਜੀ, ਕੀ ਨਾਂ ਜੀ?
ਉਹਦਾ ਇਕਬਾਲ ਸਿੰਘ।
ਤੁਹਾਡਾ ਨਾਂ ਕੀ?
ਮੇਰਾ ਰਿਸ਼ਪਾਲ ਸਿੰਘ।
ਕਿਹੜੀ ਜਗ੍ਹਾ ਤੋਂ ਤੁਸੀਂ?
ਭੰਗਾਲੀ ਕਲਾਂ ਤੋਂ।
ਤੁਸੀਂ ਕੀ ਲੱਗਦੇ ਉਹਨਾਂ ਦੇ?
ਮੈਂ ਭਰਾ ਉਹਦਾ ਵੱਡਾ।
ਭਰਾ ਵਾ। ਤੇ ਕੀ ਗੱਲ ਕੀ ਹੋਈ ਹੈ?
ਕੱਲ ਕਿਤੇ ਸ਼ਰਾਬ ਦਿਨੇ ਪੀਤੀ ਇਹਨੇ ਤੇ ਰਾਤ ਪਤਾ ਨਹੀਂ ਕੀ ਹੋਇਆ ਕੀ ਨਹੀਂ, ਸਾਨੂੰ ਇਸ ਚੀਜ਼ ਦਾ ਨਹੀਂ ਪਤਾ। ਆਂਦਾ ਵੀ ਕਾਹਲੀ ਜਿਹੀ ਪੈਂਦੀ ਹੈ।
ਕਿੰਨੀਆਂ ਕੁ ਪਿੰਡ ਚ ਮੌਤਾਂ ਹੋ ਚੁੱਕੀਆਂ ਸਰ?
ਮੈਨੂੰ ਪੱਕਾ ਨਹੀਂ ਪਤਾ, ਮੈਂ ਤੇ ਕੰਮ ਭੰਗਾਲੀ ਕਲਾਂ।
ਕਿਹੜਾ ਪਿੰਡ ਕਿਹੜਾ?
ਤੇ ਫਿਰ ਵੀ ਤਾਂ ਅੰਦਾਜ਼ਾ ਕਿੰਨੀ ਕੁ?
ਕੰਮ ਕਿੰਨੀਆਂ, ਪੰਜ ਛੇ?
ਪਤਾ ਲੱਗਾ ਜੀ ਇਹ ਕਿੱਥੋਂ ਲਈ ਸੀ?
ਨਹੀਂ, ਇਸ ਚੀਜ਼ ਦਾ ਨਹੀਂ ਪਤਾ ਜੀ।
ਅੱਗੇ ਵੀ ਪੀਂਦੇ ਸੀ ਸ਼ਰਾਬ?
ਹਾਂ, ਪੀ ਲੈਂਦੇ।
ਕੀ ਕੰਮ ਕਰਦੇ ਸੀ?
ਹਾਂਜੀ।
ਕੀ ਕੰਮ ਕਰਦੇ?
ਪੇਂਟਰ ਦਾ ਕੰਮ ਆ, ਬੋਰਡ ਬਾਲ।
ਕਿੰਨੇ ਬੱਚੇ ਇਹਨਾਂ ਦੇ?
ਲੱਗਦਾ ਜਿਨ੍ਹਾਂ ਨੇ
ਇੱਕੋ ਬੱਚਾ ਜੀ।
ਲੱਗਦਾ ਜਿਨ੍ਹਾਂ ਨੇ ਸ਼ਰਾਬ ਵੇਚੀ ਆ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ, ਬਹੁਤ ਸਾਰੇ ਘਰ ਉੱਜੜ ਗਏ।
ਹਾਂ ਜੀ, ਇਹ ਤਾਂ ਹੈ ਹੀ ਆ।
ਐਸਐਮਓ ਸਾਹਿਬ ਨਾਲ ਗੱਲਬਾਤ ਕੀਤੀ ਹੈ, ਜਿਹੜੀਆਂ ਮੌਕੇ ਦੀਆਂ ਤਸਵੀਰਾਂ ਨੇ ਸਿਵਲ ਹਸਪੀਟਲ ਦੀਆਂ ਉਹ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਮਗਰ ਦੁੱਖ ਦੀ ਗੱਲ ਹੈ, ਬਾਰ-ਬਾਰ ਸਵਾਲ ਇਹੀ ਉੱਠਦਾ ਹੈ ਕਿ ਕਸੂਰਵਾਰ ਕੌਣ ਹੈ। ਹੁਣ ਦੇਖਦੇ ਹਾਂ ਅਗਲੇਰੀ ਜਿਹੜੀ ਕਾਰਵਾਈ ਹੈ ਉਹ ਕੀ ਕੀਤੀ ਜਾਂਦੀ ਹੈ। ਕੈਮਰਾਮੈਨ ਮਨੋਜ ਦੇ ਨਾਲ ਮੈਂ ਮਾਨਵ, Live Punjabi TV, Amritsar.